ਮੌਸਮ 'ਚ ਇੱਕ ਵਾਰ ਫਿਰ ਕਰਵਟ ਲਈ ਹੈ। ਪੂਰੇ Punjab ਦੇ ਵਿੱਚ ਅੱਜ ਬੱਦਲਵਾਈ ਛਾਈ ਹੋਈ ਹੈ ਔਰ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ। ਜੇ ਗੱਲ ਅਸੀਂ ਅੰਮ੍ਰਿਤਸਰ ਦੀ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਵੀ ਬਿਲਕੁਲ ਇਸੇ ਤਰ੍ਹਾਂ ਦਾ ਹੀ ਹੈ। ਤਾਪਮਾਨ ਘਟ ਗਿਆ ਹੈ, ਦੋ ਡਿਗਰੀ ਸੈਲਸੀਅਸ ਤਾਪਮਾਨ ਦਾ ਘਟ ਗਿਆ ਹੈ, ਜਿਹਦੇ ਨਾਲ ਹਲਕੀ ਜਿਹੀ ਠੰਡਕ ਮਹਿਸੂਸ ਹੋ ਰਹੀ ਹੈ। ਮੌਸਮ ਜਿਹੜਾ ਹੈ ਖੁਸ਼ਗਵਾਰ ਹੋ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਅਸੀਂ ਹਾਲ ਬਾਜ਼ਾਰ ਦੇ ਬਾਹਰ ਖੜੇ ਹਾਂ। ਆਸਮਾਨ ਪੂਰੀ ਤਰ੍ਹਾਂ ਬੱਦਲਾਂ ਦੇ ਨਾਲ ਭਰਿਆ ਪਿਆ ਹੈ। ਬੱਦਲਾਂ ਦੇ ਕਾਰਨ ਸਵੇਰੇ ਹਲਕੀ ਜਿਹੀ ਬਾਰਿਸ਼ ਜ਼ਰੂਰ ਹੋਈ ਸੀਗੀ, ਰੁਕ ਰੁਕ ਕੇ ਫੁਹਾਰ ਚੱਲਦੀ ਪਈ ਹੈ ਔਰ ਅਨੁਮਾਨ ਹੈ ਕਿ ਸਾਰਾ ਦਿਨ ਦੇ ਵਿੱਚ ਦਿਨ ਦਾ ਮੌਸਮ ਇਸੇ ਤਰ੍ਹਾਂ ਦਾ ਰਹੇਗਾ। ਇਸ ਮੌਸਮ ਦੇ ਬਦਲਾਵ ਦੇ ਨਾਲ ਤਾਪਮਾਨ ਦੇ ਵਿੱਚ ਦੋ ਡਿਗਰੀ ਸੈਲਸੀਅਸ ਗਿਰਾਵਟ ਆਈ ਹੈ, ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਮੌਸਮ ਖੁਸ਼ਗਵਾਰ ਹੋਣ ਦੇ ਨਾਲ ਹਲਕੀ ਹਲਕੀ ਠੰਡਕ ਜਿਹੀ ਮੌਸਮ ਦੇ ਵਿੱਚ ਦੇਖੀ ਦੇਖਣ ਨੂੰ ਮਿਲ ਰਹੀ ਹੈ। ਸੋ ਅੱਜ ਇਤਵਾਰ ਹੈ, ਲੋਕ ਆਪਣੇ ਘਰਾਂ ਤੋਂ ਨਹੀਂ ਨਿਕਲ ਰਹੇ ਹਨ, ਪਰ ਜਿਨ੍ਹਾਂ ਨੇ ਆਪਣੇ ਕੰਮ ਤੇ ਜਾਣਾ ਹੈ ਉਹ ਘਰੋਂ ਨਿਕਲ ਰਹੇ ਨੇ। ਮੌਸਮ ਉਹ ਮਹਿਸੂਸ ਵੀ ਕਰ ਰਹੇ ਨੇ ਕਿ ਮੌਸਮ ਦੇ ਵਿੱਚ ਬਦਲਾਵ ਆਮ ਦੇਖਿਆ ਜਾ ਰਿਹਾ ਹੈ। ਜਿਹੜਾ ਮੌਸਮ ਦੀ ਗੱਲ ਕਰੀਏ ਤੇ ਅੱਜ ਸ਼ਾਮ ਤੱਕ, ਯਾਨੀ ਅੱਜ ਪੂਰਾ ਦਿਨ ਇਹ ਮੌਸਮ ਇਸੇ ਤਰ੍ਹਾਂ ਦਾ ਰਹੇਗਾ। ਮੌਸਮ ਦੇ ਵਿੱਚ ਬੱਦਲਵਾਈ ਆਸਮਾਨ ਦੇ ਉੱਤੇ ਛਾਈ ਰਹੇਗੀ ਔਰ ਜਿਸ ਦੇ ਨਾਲ ਮੌਸਮ ਥੋੜਾ ਜਿਹਾ ਠੰਡਕ ਦੇ ਦੇ ਨਾਲ ਠੰਡਕ ਵੀ ਥੋੜੀ ਜਿਹੀ ਮਹਿਸੂਸ ਹੋਏਗੀ। ਵਰਮਾ ਜੀ, ਮੌਸਮ 'ਚ ਫੇਰ ਚੇਂਜਿਸ ਆਈ ਹੈ। ਬੜੀ ਤਪਦੀ ਗਰਮੀ ਸੀਗੀ, ਥੋੜਾ ਜਿਹਾ ਅਸੀਂ ਮਹਿਸੂਸ ਕਰ ਰਹੇ ਸੀ ਤਾਪਮਾਨ ਵੱਧਦਾ ਜਾ ਰਿਹਾ ਸੀਗਾ, ਪਰ ਜਿਸ ਤਰ੍ਹਾਂ ਫੇਰ ਬਦਲਾਵ ਆ ਗਿਆ, ਕੀ ਕਹੋਗੇ?
ਦੇਖੋ ਜੀ, ਇਹ ਗਰਮੀ ਜਿਹੜੀ ਪੈ ਰਹੀ ਸੀ, ਗਰਮੀ ਤੇ ਇੱਕਦਮ ਜ਼ਿਆਦਾ ਹੋ ਗਈ ਸੀ ਔਰ ਇਹ ਥੋੜੀ ਜਿਹੀ ਬਾਰਿਸ਼ ਹੋਣ ਨਾਲ, ਰੁਕ ਰੁਕ ਕੇ ਜਿਹੜੀ ਬਾਰਿਸ਼ ਹੋਈ ਹੈ, ਇਹਦੇ ਨਾਲ ਥੋੜਾ ਮੌਸਮ ਸੁਹਾਵਣਾ ਜਿਹਾ ਹੋ ਗਿਆ। ਪਰ ਬਾਰਿਸ਼ ਵੀ ਇਸ ਵੇਲੇ ਜ਼ਿਆਦਾ ਚਾਹੀਦੀ ਨਹੀਂ ਗੀ, ਕਿਉਂਕਿ ਇਸ ਵੇਲੇ ਫਸਲ ਪੱਕੀ ਪਈ ਹੈ, ਕਣਕ ਬਿਲਕੁਲ ਤਿਆਰ ਹੈ ਔਰ ਥੋੜੇ ਦਿਨਾਂ ਤੱਕ ਇਹ ਮਾਰਕੀਟ 'ਚ, ਮੰਡੀ 'ਚ ਆ ਸਕਦੀ ਹੈ। ਤੇ ਇਸ ਕਰਕੇ ਅਗਰ ਇਹ ਫਸਲ 'ਚ ਬਾਰਿਸ਼ ਪੈ ਗਈ, ਫਸਲ ਭਿੱਜੇਗੀ, ਡਿੱਗ ਵੀ ਸਕਦੀ, ਜ਼ਿਆਦਾ ਹਨੇਰੀ ਆਉਣ ਨਾਲ ਇਹ ਖਰਾਬ ਵੀ ਹੋ ਸਕਦੀ ਹੈ। ਇਸ ਕਰਕੇ ਬਾਰਿਸ਼ ਤੇ ਇਸ ਵੇਲੇ ਜ਼ਰੂਰਤ ਨਹੀਂ, ਜਿੰਨੀ ਕੁ ਹੋ ਗਈ ਥੋੜੀ ਥੋੜੀ ਬਾਰਿਸ਼ ਦੀ ਇੰਨੀ ਕੋਈ ਗੱਲ ਨਹੀਂ ਗੀ। ਤੇ ਇਸ ਵੇਲੇ ਹੁਣ ਗਰਮੀ ਚਾਹੀਦੀ ਹੈ, ਦੋ ਚਾਰ ਦਿਨ, ਪੰਜ ਦਿਨ, ਦਸ ਦਿਨ ਧੁੱਪ ਚੰਗੀ ਲੱਗੇਗੀ, ਜਿਹੜੀ ਕਣਕ ਹੈ ਫਸਲ ਪੱਕ ਕੇ ਤਿਆਰ ਹੋ ਜੇ ਤੇ ਤਾਂ ਕਿ ਇਹ ਕਿਸਾਨ ਜਿਹੜੇ ਨੇ ਆਪਣੇ ਵਾਢੀ ਕਰ ਸਕਣ ਆਰਾਮ ਦੇ ਨਾਲ।
ਅਮੂਮਨ ਅਸੀਂ ਦੇਖਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਇਸੇ ਤਰ੍ਹਾਂ ਹੁੰਦੀ ਹੈ, ਜਿਹੜਾ ਮੌਸਮ ਦੇ ਵਿੱਚ ਬਦਲਾਵ ਆ ਜਾਂਦਾ, ਮੌਸਮ 'ਚ ਨਮੀ ਆ ਜਾਂਦੀ ਹੈ ਤੇ ਫਸਲ ਦੇ ਉੱਤੇ ਪ੍ਰਭਾਵ ਪੈਂਦਾ ਹੈ। ਇਹ ਕਿਆ ਕੁਦਰਤੀ ਇਸ ਚੀਜ਼ ਨੂੰ ਮੰਨਦੇ ਹੋ?
ਨਹੀਂ, ਇਹ ਤੇ ਦੇਖੋ ਜਿਹੜੀ ਬਾਰਿਸ਼ ਹੋਣੀ ਹੈ ਜਾਂ ਕਰਨੀ ਹੈ, ਇਹ ਤੇ ਕੁਦਰਤੀ ਹੈ, ਲੇਕਿਨ ਇਹ ਸੀਜ਼ਨ ਕੁਦਰਤੀ ਐਸਾ ਹੁੰਦਾ ਵੀ ਅਪ੍ਰੈਲ ਔਰ ਮਈ ਦੇ ਦਰਮਿਆਨ ਜਿਹੜੀ ਹੈ ਕਣਕ ਮਾਰਕੀਟ 'ਚ, ਮੰਡੀ 'ਚ ਆਉਂਦੀ ਹੈ ਔਰ ਇਸ ਦੇ ਦਰਮਿਆਨ ਅੱਜ ਕੱਲ੍ਹ ਵੈਸੇ ਦੇਖ ਰਹੇ ਹਾਂ ਦੋ ਚਾਰ ਸਾਲ ਤੋਂ ਹਨੇਰੀਆਂ ਘੱਟ ਚੱਲ ਰਹੀਆਂ ਨੇ, ਨਹੀਂ ਤੇ ਵੀਹ ਪੰਜੀ ਸਾਲ ਪਹਿਲਾਂ ਦੇਖਦੇ ਸੀ ਬਹੁਤ ਜ਼ਿਆਦਾ ਹਨੇਰੀ ਚੱਲਦੀ ਸੀ ਔਰ ਇੰਨੀ ਬਾਰਿਸ਼ ਹੁੰਦੀ ਸੀ, ਔਲੇ ਪੈਂਦੇ ਸੀ, ਜਿਹਦੇ ਨਾਲ ਕਣਕ ਬਿਲਕੁਲ ਖੇਤਾਂ ਦੇ ਵਿੱਚ ਲੇਟ ਜਾਂਦੀ ਸੀ, ਲੰਮੇ ਪੈ ਜਾਂਦੀ ਸੀ ਔਰ ਉਹਦੇ ਵਿੱਚ ਖਰਾਬ ਬਹੁਤ ਹੁੰਦੀ ਸੀ। ਲੇਕਿਨ ਅੱਜ ਕੱਲ੍ਹ ਬਾਰਿਸ਼ ਥੋੜ੍ਹੀ ਘੱਟ ਹੋਣ ਕਰਕੇ ਕਣਕ ਲੰਮੇ ਨਹੀਂ ਪੈਂਦੀ, ਹਨੇਰੀਆਂ ਨਹੀਂ ਇੰਨੀਆਂ ਚੱਲ ਰਹੀਆਂ ਔਰ ਬਾਰਿਸ਼ ਦੇ ਹੋਣ ਕਰਕੇ ਥੋੜ੍ਹਾ ਜਿਹਾ ਬਚਾਅ ਜਿਹਾ ਰਹਿ ਜਾਂਦਾ। ਤੇ ਇਸ ਕਰਕੇ ਇਸ ਵੇਲੇ ਤਾਂ ਗਰਮੀ ਚਾਹੀਦੀ ਆ, ਦਸ ਪੰਦਰਾਂ ਦਿਨ ਜ਼ਰੂਰ ਗਰਮੀ ਚਾਹੀਦੀ ਹੈ, ਜਿਹਦੇ ਨਾਲ ਵੀ ਕਿਸਾਨ ਆਪਣੀ ਫਸਲ ਵੱਢ ਸਕਣ ਤਾਂ ਵਿਹਲੇ ਹੋਣ ਆਪਣੇ
ਬਿਲਕੁਲ, ਮੌਸਮ ਦੇ ਵਿੱਚ ਚੇਂਜਸ ਆਣਾ, ਜਿਸ ਤਰ੍ਹਾਂ ਕਿ ਮੌਸਮ ਦੇ ਵਿੱਚ ਬਦਲਾਵ ਆਣਾ ਹੈ, ਉਹ ਖਾਸ ਕਰਕੇ ਫਸਲਾਂ ਦੇ ਉੱਤੇ ਇਹਦਾ ਜ਼ਿਆਦਾ ਪ੍ਰਭਾਵ ਵੇਖਣ ਨੂੰ ਮਿਲਦਾ ਹੈ ਕਿ ਅਮੂਮਨ ਇਹਨਾਂ ਦਿਨਾਂ ਦੇ ਵਿੱਚ ਇਹ ਮੌਸਮ ਐਸੇ ਤਰ੍ਹਾਂ ਦਾ ਹੁੰਦਾ ਹੈ, ਤੇਜ਼ ਹਵਾਵਾਂ ਚੱਲਦੀਆਂ ਨੇ। ਐਸੇ ਤਰ੍ਹਾਂ ਹੀ ਕੱਲ ਔਰ ਪਰਸੋਂ, ਯਾਨੀ ਬੀਤੇ ਕੱਲ ਪਰ ਦੇ ਵਿੱਚ ਵੀ ਤੇਜ਼ ਹਵਾਵਾਂ ਚੱਲ ਰਹੀਆਂ ਸੀਗੀਆਂ, ਜਿਹਦੇ ਨਾਲ ਫਸਲ ਦੇ ਉੱਤੇ ਕਾਫੀ ਅਸਰ ਪਏਗਾ। ਫਸਲ ਜਿਹੜੀ ਖੜੀ ਫਸਲ ਹੈ, ਲਗਭਗ ਇਹਨਾਂ ਦਿਨਾਂ 'ਚ ਕਟਾਈ ਸ਼ੁਰੂ ਹੋ ਜਾਂਦੀ ਹੈ ਔਰ ਇਸ ਮੌਸਮ ਦੇ ਵਿੱਚ ਚੇਂਜਸ ਦੇ ਕਾਰਨ ਉਹ ਫਸਲ ਲੇਟ ਗਈ ਹੈ, ਉਸ ਨੂੰ ਕੱਟਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਅਪ੍ਰੈਲ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਅ, ਮੰਨਿਆ ਜਾਂਦਾ ਹੈ ਕਿ ਅਸੀਂ ਅ, ਜਿਹੜੀ ਫਸਲ ਹੈ ਉਸ ਦੀ ਕਟਾਈ ਸ਼ੁਰੂ ਕਰ ਦਿੰਦੇ ਹਾਂ। ਪਰ ਦੇ- ਜਿਸ ਤਰ੍ਹਾਂ ਮੌਸਮ ਬੀਤੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਮੌਸਮ ਦੇ ਵਿੱਚ ਜਿਸ ਤਰ੍ਹਾਂ ਚੇਂਜਸ ਆ ਰਹੀਆਂ ਨੇ, ਅ, ਬਰਸਾਤ ਹੋ ਰਹੀ ਹੈ, ਹਲਕਾ ਹਲਕਾ ਤਾਪਮਾਨ ਦੇ ਵਿੱਚ ਗਿਰਾਵਟ ਆ ਰਹੀ ਹੈ, ਉਸ ਨੂੰ ਦੇਖਦੇ ਹੋਏ ਲੱਗਦਾ ਕਿ ਕਿਸਾਨਾਂ ਵੱਲੋਂ ਹਜੇ ਕਟਾਈ ਨਹੀਂ ਸ਼ੁਰੂ ਕੀਤੀ ਗਈ। ਸੋ ਮਾਹਰ ਦੀ ਮਾਹਰਾਂ ਦੀ ਮੰਨੀਏ ਤਾਂ ਮੌਸਮ ਦੇ ਵਿੱਚ ਚੇਂਜਸ ਆਉਣੀਆਂ ਜ਼ਰੂਰੀ ਨੇ, ਮੌਸਮ ਦੇ ਵਿੱਚ ਗਰਮੀ ਹੋਣੀ ਜ਼ਰੂਰੀ ਹੈ ਤਾਂ ਜੋ ਫਸਲ ਜਿਹੜੀ ਹੈ ਕਿਸਾਨਾਂ ਲਈ, ਕਿਸਾਨਾਂ ਵੱਲੋਂ ਉਗਾਈ ਹੋਈ ਜਿਹੜੀ ਫਸਲ ਹੈ ਉਹਦੇ ਉੱਤੇ ਅਸਰ ਪਵੇ ਔਰ ਧੁੱਪ ਦੇ ਨਾਲ ਫਸਲ ਪੱਕ ਕੇ ਤਿਆਰ ਹੋਵੇ। ਫਸਲ ਜੇ ਇਸ ਤਰ੍ਹਾਂ ਮੌਸਮ ਦੇ ਵਿੱਚ ਚੇਂਜਸ ਆਏਗੀ, ਫਸਲ ਪੱਕ ਕੇ ਤਿਆਰ ਨਹੀਂ ਹੋਏਗੀ, ਫਸਲ ਪੱਕਣ ਦੇ ਉਹਨੂੰ ਦੇਰੀ ਹੋ ਜਾਏਗੀ ਔਰ ਮਾਰਕੀਟ ਦੇ ਵਿੱਚ ਵੀ ਇਹ ਫਸਲ ਜਿਹੜੀ ਹੈ ਉਹ ਜਦ ਲੇਟ ਆਏਗੀ, ਜਿਸ ਦਾ ਨੁਕਸਾਨ ਕਿਸਾਨਾਂ ਨੂੰ ਹੋ ਸਕਦਾ ਹੈ। ਸੋ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਇੱਕ ਦੋ ਦਿਨ ਐਸੇ ਤਰ੍ਹਾਂ ਦਾ ਰਹਿ ਸਕਦਾ ਹੈ। ਇਸ ਤਰ੍ਹਾਂ ਹੀ ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ, ਹਲਕੀ ਹਲਕੀ ਠੰਡਕ ਮਹਿਸੂਸ ਹੋ ਸਕਦੀ ਹੈ, ਮ- ਜਿਸ ਤਰ੍ਹਾਂ ਕਿ ਬਾਰਿਸ਼ ਹੋ ਸਕਦੀ ਹੈ, ਬਾਰਿਸ਼ ਦੀ ਫੁਹਾਰ ਹੋ ਸਕਦੀ ਹੈ, ਜਿਹੜੀ ਕਿ ਫਸਲ ਲਈ ਨੁਕਸਾਨਦਾਇਕ ਹੈ, ਪਰ ਇਹ ਇਸ ਦੇ ਨਾਲ ਨਾਲ ਮੌਸਮ ਜਿਹੜਾ ਹੈ ਖੁਸ਼ਗਵਾਰ ਹੋਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।